ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰਿਸ਼ਟੀ ਰਚੇਤਾ ਜੱਗ ਵਿੱਚ ਆਇਆ, ਸੰਗਤਾਂ ਪ੍ਰਗਟ ਦਿਵਸ ਮਨਾਇਆ। ਸ੍ਰਿਸ਼ਟੀ ਰਚੇਤਾ ਜੱਗ ਵਿੱਚ ਆਇਆ, ਸੰਗਤਾਂ ਪ੍ਰਗਟ ਦਿਵਸ ਮਨਾਇਆ। ਦੁੱਖ ਵਿਖੰਡਣ ਵਾਲਾ ਆ ਗਿਆ, ਦੁੱਖ ਵਿਖੰਡਣ ਵਾਲਾ ਆ ਗਿਆ, ਉਹਦੀ ਉੱਚੀ ਸ਼ਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਤਯੁਗ ਦੇ ਵਿੱਚ ਪ੍ਰਗਟ ਹੋ ਕੇ ਜੱਗ ਤੇ ਕਿਰਪਾ ਕੀਤੀ ਏ, ਦੁਨੀਆ ਨੂੰ ਸਮਝਾਵਣ ਲਈ ਰਾਮਾਇਣ ਦੀ ਰਚਨਾ ਕੀਤੀ ਏ। ਸਤਯੁਗ ਦੇ ਵਿੱਚ ਪ੍ਰਗਟ ਹੋ ਕੇ ਜੱਗ ਤੇ ਕਿਰਪਾ ਕੀਤੀ ਏ, ਦੁਨੀਆ ਨੂੰ ਸਮਝਾਵਣ ਲਈ ਰਾਮਾਇਣ ਦੀ ਰਚਨਾ ਕੀਤੀ ਏ। ਅੱਜ ਤੱਕ ਦੁਨੀਆ ਪੜ੍ਹਦੀ ਗੱਲਾਂ, ਅੱਜ ਤੱਕ ਦੁਨੀਆ ਪੜ੍ਹਦੀ ਗੱਲਾਂ ਉਹਦੇ ਦਿੱਤੇ ਗਿਆਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ। ਸਾਰਾ ਜੱਗ ਸਿਫਤਾਂ ਕਰਦਾ ਏ ਪ੍ਰਭੂ ਵਾਲਮੀਕ ਭਗਵਾਨ ਦੀਆਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਜੈ ਜੈ ਵਾਲਮੀਕੀ ਬੋਲੋ ਹਰ ਹਰ ਵਾਲਮੀਕੀ। ਜੈ ਜੈ ਵਾਲਮੀਕੀ ਬੋਲੋ ਹਰ ਹਰ ਵਾਲਮੀਕੀ। ਜੈ ਜੈ ਵਾਲਮੀਕੀ ਬੋਲੋ ਹਰ ਹਰ ਵਾਲਮੀਕੀ। ਜੈ ਜੈ ਵਾਲਮੀਕੀ ਬੋਲੋ ਹਰ ਹਰ ਵਾਲਮੀਕੀ।
ਪ੍ਰਭੂ ਵਾਲਮੀਕੀ,
ਪ੍ਰਭੂ ਵਾਲਮੀਕੀ,
ਪ੍ਰਭੂ ਵਾਲਮੀਕੀ ਅਵਤਾਰ ਆ ਗਿਆ।
ਪ੍ਰਭੂ ਵਾਲਮੀਕੀ ਅਵਤਾਰ ਆ ਗਿਆ।
ਖੁਸ਼ੀਆਂ 'ਚ ਸਾਰਾ ਸੰਸਾਰ ਆ ਗਿਆ।
ਖੁਸ਼ੀਆਂ 'ਚ ਸਾਰਾ ਸੰਸਾਰ ਆ ਗਿਆ।
ਖੁਸ਼ੀਆਂ 'ਚ ਸਾਰਾ ਸੰਸਾਰ ਆ ਗਿਆ।
ਚੰਨ ਤੇ ਸਿਤਾਰੇ ਅੱਜ ਖੁਸ਼ੀਆਂ ਮਨਾਉਂਦੇ ਨੇ।
ਪ੍ਰਭੂ ਵਾਲਮੀਕੀ ਜੀ ਤੇ ਫੁੱਲ ਬਰਸਾਉਂਦੇ ਨੇ।
ਫੁੱਲ ਬਰਸਾਉਂਦੇ ਨੇ, ਫੁੱਲ ਬਰਸਾਉਂਦੇ ਨੇ।
ਚੰਨ ਤੇ ਸਿਤਾਰੇ ਅੱਜ ਖੁਸ਼ੀਆਂ ਮਨਾਉਂਦੇ ਨੇ।
ਪ੍ਰਭੂ ਵਾਲਮੀਕੀ ਜੀ ਤੇ ਫੁੱਲ ਬਰਸਾਉਂਦੇ ਨੇ।
ਲੈ ਕੇ ਦਿਨ ਅੱਜ ਦਾ ਬਹਾਰ ਆ ਗਿਆ।
ਲੈ ਕੇ ਦਿਨ ਅੱਜ ਦਾ ਬਹਾਰ ਆ ਗਿਆ।
ਖੁਸ਼ੀਆਂ 'ਚ ਸਾਰਾ ਸੰਸਾਰ ਆ ਗਿਆ।
ਖੁਸ਼ੀਆਂ 'ਚ ਸਾਰਾ ਸੰਸਾਰ ਆ ਗਿਆ।
ਖੁਸ਼ੀਆਂ 'ਚ ਸਾਰਾ
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੀਰਾਂ ਤੇ ਕਮਾਨਾਂ ਵਾਲਾ ਲਾਲ ਸੂਹਾ ਝੰਡਾ ਸਾਡਾ, ਜੱਗ ਤੋਂ ਨਿਆਰਾ ਵਾਲਮੀਕ ਭਗਵਾਨ ਦਾ। ਸਦਾ ਲਲਕਾਰਦਾ ਏ, ਜਿਹਦੇ ਵਿੱਚੋਂ ਖੂਨ ਸਾਨੂੰ ਆਦਿਵਾਸੀ ਯੋਧਿਆਂ ਦੇ ਕੌਮੀ ਬਲੀਦਾਨ ਦਾ। ਓ ਤੀਰਾਂ ਤੇ ਕਮਾਨਾਂ ਵਾਲਾ ਲਾਲ ਸੂਹਾ ਝੰਡਾ ਸਾਡਾ, ਜੱਗ ਤੋਂ ਨਿਆਰਾ ਵਾਲਮੀਕ ਭਗਵਾਨ ਦਾ। ਤੀਰਾਂ ਤੇ ਕਮਾਨਾਂ ਵਾਲਾ ਓ ਲਾਲ ਸੂਹਾ ਝੰਡਾ ਸਾਡਾ। ਹੋ ਚੜ੍ਹਦੇ ਦੀ ਲੋ ਨਾਲ ਸੂਰਜ ਦੀ ਲਾਲੀ ਵਿੱਚ ਝੰਡਾ ਕੌਮੀ ਰੰਗਿਆ ਸੀ ਆਪ ਭਗਵਾਨ ਨੇ। ਵੀਰਤਾ ਦੀ ਸ਼ਕਤੀ ਲਈ ਝੰਡੇ ਵਿੱਚ ਉੱਕਰੇ ਸੀ ਹੱਥੀਂ ਭਗਵਾਨ ਜੀ ਨੇ ਤੀਰ ਤੇ ਕਮਾਨ ਨੇ। ਚੌਵਾਂ ਯੁੱਗਾਂ ਵਿੱਚ ਹੀ ਝੁਲਾਇਆ ਇਹਨੂੰ ਜੱਗ ਉੱਤੇ, ਹੱਥੀਂ ਆਦਿਵਾਸੀਆਂ ਦੇ ਹਰ ਗੁਣਵਾਨ ਨੇ। ਓ ਤੀਰਾਂ ਤੇ ਕਮਾਨਾਂ ਵਾਲਾ ਲਾਲ ਸੂਹਾ ਝੰਡਾ ਸਾਡਾ, ਜੱਗ ਤੋਂ ਨਿਆਰਾ ਵਾਲਮੀਕ ਭਗਵਾਨ ਦਾ। ਤੀਰਾਂ ਤੇ ਕਮਾਨਾਂ ਵਾਲਾ ਓ ਲਾਲ ਸੂਹਾ ਝੰਡਾ।
जितने ही जीव जगत में, उसका ही एक परिवार है। ਰਮੈਣ ਹੀ ਨਿਰੰਕਾਰ ਹੈ, ਰਮੈਣ ਹੀ ਸੰਸਾਰ ਹੈ, ਰਮੈਣ ਹੀ ਗੋਚਰੋ, ਰਮੈਣ ਕਲਾਕਾਰ ਹੈ, ਰਮੈਣ ਸਭ ਸੀ ਜਤੀ ਹੈ। ਰਮੈਣ ਅਮਰ ਗਤੀ ਹੈ, ਰਮੈਣ ਹੀ ਨਰੈਣ ਹੈ, ਸਭ ਜਗਤ ਕੀ ਰਸੈਣ ਹੈ, ਜਿਸ ਕੀ ਰਚਾਈ ਹਰੀ। ਦਲ ਹੋਏ ਭੈਭੀਤ, ਅੰਮ੍ਰਿਤ ਨਾਲ ਕਰੀ ਸਰਜੀਤ। ਗੁਣ ਕੀਤਾ ਪੂਰਨ ਭਗਵਾਨ, ਬਖਸ਼ ਦਿੱਤੇ ਮੋਇਆਂ ਕੋ ਪ੍ਰਾਣ। ਅਲਖ ਨਿਰੰਜਨ ਦੀਨਾ ਨਾਥਾ, ਸਦਾ ਬਖਸ਼ ਸਭਨਾ। ਹਾਰ ਕੇ ਦੋ ਬਾਲਾਂ ਅੱਗੇ ਵੱਡੇ ਦੇ ਜੋਧੇ ਦਰਬਾਣੇ। ਜੇ ਪਰਮੇਸ਼ਰ ਕੇ ਮਨ ਭਾਏ, ਕੀੜੀ ਰਾਜੇ ਕੋਲੋਂ ਭੀਖ ਮੰਗਾਏ। ਜੇ ਪਰਮੇਸ਼ਰ ਕੇ ਮਨ ਭਾਏ, ਕੰਗਲੇ ਤਾਈਂ ਤਖਤ ਬਿਠਾਏ। ਜਿਥੇ ਜਿਥੇ ਵਸਦੇ ਜੀਵ, ਉਥੇ ਉਥੇ ਰਿਜ਼ਕ ਪਹੁੰਚਾਏ। ਵਾਲਮੀਕ ਗੁਰੂ ਅੰਤਰਜਾਮੀ, ਮਹਿਮਾ ਤੇਰੀ ਲਿਖੀ ਨਾ ਜਾਏ। ਵਲੀ ਛਲੀ ਜੋਧੇ ਬਲਵੰਤੇ, ਠਾਕੁਰ ਆਪਣੀ ਸ਼ਰਨੀ ਲਾਏ। ਥੰਮਾ ਬਾਸ ਖੜਾ ਸਮਾਨ, ਤੇਰੀ ਕੁਦਰਤ ਤੇ ਭਗਵਾਨ। ਜਿਸ ਨੇ ਜਾਣਾ ਤੇਰੇ ਨਾਲ, ਬੈਠਾ ਉਹਦੀ ਯਾਦ ਭੁਲਾਈ। ਕਰਕੇ ਕੌਲ ਕਰਾਰ ਵਿਸਾਰੈ, ਜਮਰਾਜ ਸ਼ਮਕਾ ਮਾਰ ਸੁਧਾਰੈ। ਧਰਮਰਾਜ ਡੰਡ ਉਤਨੀ ਲਾਈ, ਜਗ ਵਿੱਚ ਜਿਤਨੇ ਪਾਪ ਕਮਾਏ। ਮੁੜ ਨਾ ਦੇਖ ਜਗਤ ਦਾ ਮੇਲਾ, ਰੇ ਮਾਨਸ ਕਰ ਨਾਮ ਸੁਹੇਲਾ।
ਗੁਰੂ ਕਾ ਨਾਮ ਸਿਮਰ ਮਨ ਮੁਖੈ, ਨਾਮ ਬਿਨਾ ਜਮ ਕੀ ਦਰ ਦੁਖੈ। ਦਸਨਵਾਂ ਦੀ ਕਰਕੇ ਖਾਊ, ਮਨ ਪਰਮੇਸ਼ਰ ਲਾਲ ਲਗਾਊ। ਵਸਤ ਪਰਾਈ ਦੇਖ ਨਾ ਡੋਲੋ, ਝੂਠ ਨਾ ਬੋਲੋ, ਪੂਰਾ ਤੋਲੋ। ਜਿਸ ਕਰਤੇ ਸੰਸਾਰ ਰਚਾਇਆ, ਦੁਖ ਆਪਣਾ ਸੇ ਆਗੇ ਪੋਲੋ। ਮੰਦੜੇ ਕਰਮ ਕਮਾਵਨ ਵਾਲੇ, ਮਾਨਸ ਜਨਮ ਮਿੱਟੀ ਵਿੱਚ ਰੋਲੋ। ਖਰਿਆਂ ਕੋ ਜਮਦੂਤ ਨਾ ਛੋਏ, ਖੋਟੇ ਕਾ ਮੂੰਹ ਕਾਲਾ ਹੋਏ। ਖਰੇ ਖਰੇ ਦਰਗਾਹ ਵਿੱਚ ਸੌਣ, ਖੋਟੇ ਜਮ ਦਰ ਬੈਠੇ ਰੋਣ। ਖਰਿਆਂ ਕੋ ਮਿਲਦੀ ਵਡਿਆਈ, ਖੋਟਾ ਬੰਦਾ ਜਮ ਦਰ ਜਾਈ। ਭਲਿਆਂ ਕੋ ਮਿਲਦੀ ਭਲਾਈ, ਬੁਰਿਆਂ ਕੋ ਮਿਲਦੀ ਬੁਰਿਆਈ। ਮਾਨਸ ਸਭੇ ਏਕ ਜਮਾਤ, ਜੈਸੇ ਏਕ ਬ੍ਰਿਛ ਕੇ ਪਾਤ। ਊਚ ਨੀਚ ਕੂੜਾ ਪਸਾਨਾ, ਕੂੜੀ ਦੁਨੀਆ ਸੱਚ ਕਰ ਜਾਨਾ। ਮਾਨਸ ਜੀਵ ਇੱਕੋ ਜਿਹੇ ਸਾਰੇ, ਸਭ ਕੋ ਏਕ ਬਰਾਬਰ ਜਾਣ। ਤਾਂ ਭਵ ਸਾਗਰ ਤਰੇ ਭੰਡਾਰੈ, ਦੂਜ ਤੀਜ ਜਿਸ ਮੇ ਨਾ ਕੋਈ, ਭਵਜਲ ਸਾਗਰ ਤਰਦਾ ਸੋਏ। ਸਭ ਜਗ ਏਕ ਸ੍ਰੇਸ਼ਟ ਧਰਮਾ, ਜੋ ਜੋ ਮਾਨਸ ਕਰੇ ਕਸੂਰ, ਤੋ ਤੋ ਹਰ ਕੋ ਜਾਵੇ ਦੂਰ। ਮਨਮੁਖ ਕਰੇ ਹਮੇਸ਼ਾ ਸੋਗ, ਪਾਪ ਚਿਮਟਦੇ ਬਨ ਬਨ ਰੋਗ। ਰਤੜੇ ਨਾਲ ਹਰੀ ਦੇ ਜੇੜੇ, ਮੁਕਨ ਨਰਕ 84 ਗੇੜੇ। ਗਿਆਨ ਨਾਥ ਗੁਰ ਕਾ ਪ੍ਰਚਾਰ, ਸੁਣ ਸੁਣ ਮਾਨਸ ਜਨਮ ਸਵਾਰ। ਜੰਜੂ ਲੈ ਭਵ ਸਾਗਰ ਤਰੇ, ਜੇ ਗਲ ਪਾ ਕੇ ਪਾਪ ਨਾ ਕਰੇ। ਜੰਜੂ ਕੀ ਇਹੀ ਰੀਤ, ਸਭ ਜੀਵਨ ਸੰਗ ਕਰੋ ਪ੍ਰੀਤ। ਤੀਨ ਭੁਵਨ ਵਿੱਚ ਵੱਜੇ ਵਾਜੇ, ਕਰੀ ਰਮੈਣ ਸੰਪੂਰਨ ਰਾਜੇ। ਵਾਲਮੀਕ ਗਲ ਜੰਜੂ ਪਾਇਆ, ਵਰਨ ਨਾ ਕੀਤੀ ਜਾਏ ਮਾਇਆ। ਆਪੇ ਬ੍ਰਹਮਾ ਆਪੇ ਹਰੀ, ਜੀਵ ਜੰਤ ਕੀ ਰਚਨਾ ਕਰੀ। ਵਾਲੋਂ ਪ੍ਰਗਟ ਹੋਈ ਜੋਤੀ, ਬੀਜੇ RAM ਨਾਮ ਦੇ ਮੋਤੀ। ਅਗੰਮ ਅਗੋਚਰ ਪੁਰਖ ਨਰੈਣ, ਜਗ ਵਿੱਚ ਆਇਆ ਰਚਨ ਰਮੈਣ। ਦੀਨਾ ਨਾਥ ਜਗਤ ਕਾ ਕਰਤਾ, ਰੋਗ ਸੋਗ ਸਭਨਾ ਦੇ ਹਰਤਾ। ਜੰਜੂ ਪਾ ਰਵਿਦਾਸ ਪਿਆਰੇ, ਜਗ ਵਿੱਚ ਕੀਤੇ ਚੋਜ ਨਿਆਰੇ। ਰਿਆ ਹਰੀ ਹਰ ਸਭ ਕੋ ਦੇਖ, ਕਰ ਕਰ ਰੂਪ ਅਨੇਕ ਅਨੇਕ। ਸਭ ਸੰਗ ਬਸਤ ਸੁਆਮੀ ਮੇਰਾ, ਗਿਆਨ ਨਾਥ ਜਗ ਉਸ ਕਾ ਚੇਰਾ। ਗੁਰ ਕੋ ਪੂਜ ਉਧਾਰੈ, ਚੰਦ ਸੂਰਜ ਸਭ ਤਾਰੈ। ਜੋ ਘੜਿਆ ਸੋ ਹੋਤ ਬਿਨਾਸ਼, ਐਸੀ ਰਚਨ ਰਚੀ ਅਵਿਨਾਸ਼।
ਰਮੈ ਏਕ ਪਤਾਲ ਆਕਾਸ਼, ਜੀਵ ਜੰਤ ਸਭ ਗੁਰ ਕੇ ਦਾਸ। ਜਿਸ ਕਰਤੇ ਕਾ ਖੇਲ ਤਮਾਸ਼ਾ, ਰਾਜੇ ਬਲ ਕੋ ਸੁਰਗ ਪਹੁੰਚਾਇਆ, ਕਾਲ ਨੇਮ ਕਾ ਕਸ਼ਟ ਮਿਟਾਇਆ। ਰਾਜੇ ਅਰਿਸ਼ਟ ਅਨੇਮੀ ਤਾਈ, ਤਾਰੇ ਸਭ ਦੁਨੀਆ ਦਾ ਸਾਈਂ। ਜੋ ਜੋ ਜੁਗ ਦਰ ਪਰ ਆਣ, ਸਭਨਾ ਦੀ ਕੀਤੀ ਕਲਿਆਣ। ਭਾਰਦਵਾਜ ਬੇਅੰਤ ਗੁਣ ਗਾਏ, ਜਿਸ ਕੋ ਮਿਲਨ ਹਰੀ ਹਰਿ ਆਏ। ਨਾਰਦ ਰੋਜ਼ ਕਰੇ ਅਰਦਾਸ, ਮਨ ਮੇਰੇ ਵਿੱਚ ਕਰੋ ਨਿਵਾਸ। ਜੋ ਜਨ ਤੁਮ ਸੰਗ ਕਰਨ ਪ੍ਰੀਤ, ਮਾਨਸ ਚੋਲਾ ਰੇ ਪੁਨੀਤ। ਵਾਲਮੀਕ ਬ੍ਰਹਮਾਨੰਦੈ, ਗਿਆਨ ਜੁਗ ਜੁਗ ਤੇਰੈ ਬੰਦੈ। ਸੁਆਮੀ ਜਗਤ ਗੁਰੂ ਰਚਨਾ, ਤਿੰਨ ਚੇਲੇ ਪਰਵਾਨ ਹਰੀ ਹਰ, ਤਿੰਨ ਚੇਲੇ ਪਰਵਾਨ। ਪਾਰਬਤੀ ਸਰਬੱਤ ਦੀ ਮਾਈ, ਜਿਸ ਕੀ ਹਮ ਸੰਤਾਨ। ਵਾਲਮੀਕ ਕਰਤੇ ਕੀ ਮਾਇਆ, ਜੁਗ ਜੁਗ ਅਪਰੰਪਾਰ। ਕਹਿ ਰਵਿਦਾਸ ਹਰੀ ਹਰ ਗਿਆਨ, ਹਲਤ ਪਲਤ ਸਭ ਦੀ ਕਲਿਆਣ। ਭਜਨ ਅਪਾਰ ਕਲਾ, ਪਥਰੀ ਤਾਰਨ ਵਾਲਿਆ, ਕੁਦਰਤ ਬੜੀ। ਲੱਖਾਂ ਰਾਣੀਆਂ ਦਰ ਤੇਰੇ ਤੇ ਆਨ। ਆਸਾਂ ਹੋਣ ਪੂਰੀਆਂ, ਤੇਰਾ ਦੇਖ ਜਮਾਲ। ਉੱਚੀ ਹੈ ਚੰਦ ਤਾਰਿਆਂ ਨਾਲੋਂ ਤੇਰੀ ਸ਼ਾਨ। ਫੁੱਟਿਆ ਘੜਿਆਂ ਦੇ ਵਿੱਚ ਪਾਣੀ, ਦਿੱਤਾ ਉਸ ਖਿਲਾਰ। ਲਟ ਲਟ ਬਲਦੀ ਅਗਨੀ ਸਤਿਗੁਰ ਕੀਤੀ ਠੰਡੀ ਠਾਰ। ਤੋਰ ਦਿੱਤੀ ਉਸ ਗਾਂ ਸੋਨੇ ਦੀ, ਨਾਗਰ ਕੀਤੀ ਦਾਨ। ਹਾਰ ਫੁੱਲਾਂ ਦਾ ਬਣਿਆ ਸੀ ਸੱਪ, ਨਜ਼ਰ ਜਦੋਂ ਉਸ ਮਾਰੀ, ਗਲ ਆਪਣੇ ਵਿੱਚ ਚੁੰਮ ਚੁੰਮ ਪਾਇਆ, ਮੀਰਾ ਕੋਲ ਪਟਾਰੀ। ਐਸਾ ਕੌਤਕ ਦੇਖ ਕੇ ਹੋਏ ਲੋ ਮਾਨਸ ਖਾਣਿਆਂ ਨੂੰ ਸਮਝਾਉਣ ਹੋਇਆ। ਗੁਰੂ ਗਿਆਨ ਜੀ ਕਾ ਝੋਲਣਾ, ਕਿਆ ਸੁੱਤਾ ਕਿਆ ਜਾਗਦਾ, ਜਦ ਉਚੇਰੇ ਨਾ ਹਰ ਨਾਮ। ਬਿਨ ਭਜਨ ਕਦੇ ਨਹੀਂ ਭਿੱਜਦਾ, ਜੋ ਉੱਪਰ ਵਾਲਾ ਰਾਮ। ਕਰ ਸਿਮਰਨ ਉਸ ਦਿਆਲ ਦਾ ਰੋਜ਼ ਸੁਬਾਤੀ ਸ਼ਾਮ। ਹਰ ਨਾਮਾ ਬੜਾ ਪੁਨੀਤ ਹੈ, ਕਰਦੀ ਰੋਕ। ਜਿਤ ਜਾਨ ਜਹਾਨ ਦੀ ਉਹ ਬਾਜੀ, ਕੀਤੀ ਜੱਗ ਤੇ ਸੱਚ ਦੀ ਕਾਰ ਦੁੱਲਾ। ਗਿਲਦਾਸ ਪੰਗਤ ਜੀ ਕਰਨ ਪੂਜਾ, ਜਨਮ ਮਰਨ ਵਿੱਚੋਂ ਹੋਣਾ ਬਾਹਰ ਜੁਲਣਾ, ਜਗਤ ਗੁਰੂ ਨੂੰ ਬੰਦਨਾ।
ਬੰਦਨਾ ਪਾਰ ਬ੍ਰਹਮ ਕਿਰਪਾਲ ਨੂੰ, ਬੰਦਨਾ ਜੀ ਮੇਰੀ ਬੰਦਨਾ ਗੋਪਾਲ ਨੂੰ। ਪਰਮੇਸ਼ਰ ਕੇ ਮੰਗਲ ਗਾਊਂ, ਜਪ ਕੇ ਨਾਮ ਪਰਮ ਗਤ ਪਾਊਂ, ਸਤਿਗੁਰ ਸਾਂਝੀਵਾਲ ਨੂੰ। ਜੋਤ ਜਗਾਊਂ, ਫੂਲ ਚੜਾਊਂ, ਪਲਕ।
ਮੁਕਤੀ ਮਾਲਾ ਦੇ ਕਿੰਨੇ ਬੋਲ ਪਿਆਰੇ ਆ।
ਜਿਹੜਾ ਜਿਹੜਾ ਬੋਲੇ ਉਹਦੇ ਵਾਰੇ ਹੀ ਨਿਆਰੇ ਆ।
ਮੁਕਤੀ ਮਾਲਾ ਦੇ ਕਿੰਨੇ ਬੋਲ ਪਿਆਰੇ ਆ।
ਜਿਹੜਾ ਜਿਹੜਾ ਬੋਲੇ ਉਹਦੇ ਵਾਰੇ ਹੀ ਨਿਆਰੇ ਆ।
ਮਿੱਠੇ ਮਿੱਠੇ ਬੋਲ ਤੇਰੇ ਜਦੋਂ ਮੂੰਹੋਂ ਕਹਿੰਨੇ ਆ।
ਮਿੱਠੇ ਮਿੱਠੇ ਬੋਲ ਤੇਰੇ ਜਦੋਂ ਮੂੰਹੋਂ ਕਹਿੰਨੇ ਆ।
ਦਿਲ ਦੀਆਂ ਰੀਝਾਂ ਪੂਰ ਹੋਣ ਲੱਗੀਆਂ।
ਸ਼ਕਤੀ ਅਮਰ ਪ੍ਰਭੂ ਵਾਲਮੀਕੀ ਦੀ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਸ਼ਕਤੀ ਅਮਰ ਪ੍ਰਭੂ ਵਾਲਮੀਕੀ ਦੀ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ।
ਹਾਂ ਜੀ, ਗਾਉਣ ਲੱਗੀਆਂ।
ਸੋਹਣੇ ਸੋਹਣੇ ਅੱਖਰਾਂ ਦੀ ਮਾਲਾ ਕੈਸੀ ਬੁਣੀ ਏ।
ਜੂਨ ਸਵਾਈ ਹੋਈ ਜਿੰਨੇ ਜਿੰਨੇ ਸੁਣੀ ਏ।
ਸੋਹਣੇ ਸੋਹਣੇ ਅੱਖਰਾਂ ਦੀ ਮਾਲਾ ਕੈਸੀ ਬੁਣੀ ਏ।
ਜੂਨ ਸਵਾਈ ਹੋਈ ਜਿੰਨੇ ਜਿੰਨੇ ਸੁਣੀ ਏ।
ਧਰਤ ਸਮਾਨੀ ਗੂੰਜਾਂ ਪੈਣ ਲੱਗੀਆਂ। ਸ਼ਕਤੀ ਅਮਰ ਪ੍ਰਭੂ ਵਾਲਮੀਕੀ ਦੀ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ।
ਸ਼ਕਤੀ ਅਮਰ ਪ੍ਰਭੂ
ਵਾਲਮੀਕੀ ਦੀ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਹਾਂ ਜੀ, ਗਾਉਣ ਲੱਗੀਆਂ।
ਜੋ ਬੋਲੇ ਸੋ ਨਿਰਭੈ, ਪ੍ਰਭੂ ਵਾਲਮੀਕੀ ਤੇਰੀ ਜੈ। ਜੋ ਬੋਲੇ ਸੋ ਨਿਰਭੈ, ਪ੍ਰਭੂ ਵਾਲਮੀਕੀ ਤੇਰੀ ਜੈ।
ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਤੀਰ ਦਾ ਨਿਸ਼ਾਨ ਤਾਂ ਦਿੱਤਾ ਹੈ ਕਿ ਅਸੀਂ ਜਿਹੜਾ ਨਿਸ਼ਾਨ ਹੈ ਤੀਰ ਦੀ ਨੋਕ ਤੇ ਖੋਹਿਆ ਇਹਨਾਂ ਦੇ ਕੋਲੋਂ। ਇਹ ਉਹ ਦਰ ਹੈ ਜਿੱਥੇ ਵੱਡਿਆਂ ਵੱਡਿਆਂ ਦੇ ਹੰਕਾਰ ਟੁੱਟੇ ਹਨ। ਗੁਰੂ ਕੇ ਪਿਆਰਿਓ, ਉਹ ਜਿਹੜਾ ਆਪਾਂ ਵਿਸਥਾਰ ਜਿਹੜੀ ਕਥਾ ਪਿੱਛੇ ਸੀ, ਆਪਾਂ ਉਸ ਪਾਸੇ ਧਿਆਨ ਲੈ ਚੱਲੀਏ। ਜਦੋਂ ਰਾਜੇ ਰਾਮਚੰਦਰ ਦੀ 18,72,000 ਸੈਨਾ ਜਿਉਂਦੀ ਕਰ ਦਿੱਤੀ ਹੈ ਮਹਾਰਾਜ ਨੇ, ਢਾਈ ਗਾਗਰਾਂ ਅੰਮ੍ਰਿਤ ਦੀਆਂ ਵਧੀਆਂ ਹਨ ਜਿਹੜੀਆਂ ਉਹ ਪ੍ਰਮਾਤਮਾ ਨੇ ਬੇਰੀ ਦੇ ਹੇਠ ਦਫਨ ਕਰ ਦਿੱਤਾ ਹੈ ਅੰਮ੍ਰਿਤ ਨੂੰ। ਮਹਾਰਾਜ ਕਹਿਣ ਲੱਗੇ ਕਿ ਅਸੀਂ ਕਲਯੁਗ ਦੇ ਵਿੱਚ ਆ ਕੇ ਪ੍ਰਗਟ ਕਰਾਂਗੇ। ਉਹ ਅੰਮ੍ਰਿਤ ਫਿਰ ਕਲਯੁਗ ਦੇ ਵਿੱਚ ਆ ਕੇ ਬੀਬੀ ਰਜਨੀ ਤੇ ਉਸ ਦਾ ਪਿੰਗਲਾ, ਇਹ ਬੀਬੀ ਰਜਨੀ ਦੇ ਪਿੰਗਲੇ ਨੇ ਅੰਮ੍ਰਿਤ ਪ੍ਰਗਟ ਕੀਤਾ ਹੈ। ਮੋਟੀ ਮੋਟੀ ਗੱਲ ਦੱਸ ਦਈਏ, ਗੁਰੂ ਕੇ ਪਿਆਰੇ ਜਿਹੜੇ ਸਾਹਮਣੇ ਬੈਠੇ ਹਨ, ਸਾਡੇ ਤੋਂ ਵੱਡੇ ਵਡੇਰੇ ਬੈਠੇ ਹਨ, ਸਾਡੀਆਂ ਉਮਰਾਂ ਬਹੁਤ ਛੋਟੀਆਂ ਹਨ। ਆਪ ਜੀ ਨੂੰ ਭਲੀ ਭਾਂਤ ਸਾਰੇ ਇਤਿਹਾਸ ਪਤਾ ਹੈ, ਮੋਟਾ ਮੋਟਾ ਇਤਿਹਾਸ ਵਿਸਥਾਰ ਦੇ ਨਾਲ ਦੱਸ ਦਈਏ। ਉਹ ਜਿਹੜੀ ਰਜਨੀ ਸੀ, ਰਜਨੀ ਨੇ ਜਿਹੜੀ ਹੈ ਉਹ ਟੋਕਰੀ ਮੂਧੀ ਮਾਰ ਕੇ ਉੱਤੇ ਆਪਦਾ ਪਿੰਗਲਾ ਬਹਾ ਕੇ ਤੇ ਨਗਰ ਦੇ ਵਿੱਚੋਂ ਸੁੱਕੇ ਟੁੱਕਰ ਮੰਗਣ ਗਈ ਹੈ। ਉਹ ਪਿੰਗਲੇ ਨੇ ਵੇਖਿਆ ਕਿ ਉਹ ਛਪੜੀ ਦੇ ਵਿੱਚ ਹਨ ਜਿਹੜੇ ਕਾਂ ਵੜਦੇ ਹਨ ਕਾਲੇ। ਬਚਨ ਜਿਹੜਾ ਕੱਟਾ ਡਿੱਗਦਾ ਵਾ ਕਿੱਲੇ ਦੇ ਜ਼ੋਰ ਤੇ। ਅਸੀਂ ਬਚਨ ਬਿਲਾਸ ਕਰਨ ਡਏ ਆ, ਸਾਡੇ ਕੋਲੇ ਗ੍ਰੰਥ ਨੇ, ਇਤਿਹਾਸ ਹੈ। ਕੋਈ ਕਿਸੇ ਨੂੰ ਗੁਰੂ ਕੇ ਪਿਆਰੇ ਸ਼ੰਕਾ ਹੋਵੇ, ਉਹ ਬਹਿ ਕੇ ਬਚਨ ਬਿਲਾਸ ਕਰ ਸਕਦਾ ਹੈ ਗ੍ਰੰਥਾਂ ਦੇ ਨਾਲ। ਇਹ ਇਤਿਹਾਸ ਹਨ ਜਿਹੜੇ, ਇਹ ਆਪਾਂ ਉਹ ਕੰਮ ਨਹੀਂ ਕਰਨਾ ਵੀ ਬਾਂਸ ਵਾਲਾ ਇਧਰੋਂ ਫੂਕ ਮਾਰੀ ਫੁਰਰ ਤੇ ਦੂਜੇ ਪਾਸਿਓਂ ਬਾਹਰ। ਇਹਨੂੰ ਕਮਰ ਕੱਸੇ ਕਰਨਾ ਹੈ ਬਚਨਾਂ ਨੂੰ। ਬਲਦੇਵ ਸਿੰਘ ਸਾਹਿਬ ਜੀ ਮੁਖੀ ਬੇਦੀ ਸੋਢੀ ਲਵ ਕੁਸ਼ ਦਲ ਬੇਦੀ ਸੋਢੀਆਂ ਦਾ ਗੁਰੂ ਰੱਬ ਵਾਲਮੀਕ ਹੈ। ਨਾਨਕ ਕਛੂ ਲਹੂ ਗੋਬਿੰਦ ਵਸੇ ਲਾਹੌਰ ਕਸੂਰ। ਗੁਰੂ ਨਾਨਕ ਦੇਵ ਮਹਾਰਾਜ ਦਸਵੇਂ ਪਾਤਸ਼ਾਹ ਦੀ ਖੇਡ ਚੱਲੀ ਹੈ ਜਿਹੜੀ ਗੁਰੂ ਕੇ ਪਿਆਰੋ ਬੇਦੀ ਸੋਢੀ। ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦਿਆ ਜਬ ਤੋ ਪਏ ਸਹਾਏ। ਪੰਜ ਪਿਆਰੇ ਪੰਜ ਪੀਰ, ਛਠਾਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਪੀੜ੍ਹੀ ਚੱਲੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰੂ ਸੂਰਮਾ ਜੋਧਾ ਬਹੁ ਪਰਉਪਕਾਰੀ। ਬੇਦੀਆਂ ਦਾ ਪੰਥ ਗੁਰੂ ਨਾਨਕ ਦੇਵ ਮਹਾਰਾਜ ਨੇ। ਜਦੋਂ ਹਿੰਦੂ ਧਰਮ ਦੇ ਵਿੱਚ ਗੁਰੂ ਕੇ ਪਿਆਰੇ ਊਚ ਨੀਚ ਜਾਤ ਪਾਤ ਪਖੰਡ ਵੱਧ ਗਿਆ ਸੀ, ਗੁਰੂ ਨਾਨਕ ਦੇਵ ਮਹਾਰਾਜ ਨੇ ਨਿਰਮਲਾ ਪੰਥ ਪ੍ਰਗਟ ਕੀਆ ਹੈ। ਸੱਚੇ ਪਾਤਸ਼ਾਹ ਨੇ ਸਿੱਖੀ ਦਾ ਪੰਥ ਹੈ ਜਿਹੜਾ ਸਿੱਖ ਨਾਮ ਤੇ ਅਸੀਂ ਸਿੱਖ ਹਾਂ, ਕੋਈ ਸਿੱਖ ਸੁੱਖ ਨਹੀਂ। ਤੇ ਅੱਜ ਕੱਲ੍ਹ ਗੁਰੂ ਕੇ ਪਿਆਰੋ ਸਭ ਪਖੰਡ ਹੈ। ਕੋਈ ਜਗ ਮੈਂ ਉਦਮ ਕਾਢੀਏ, ਵਿਰਲੇ ਕੇਈ ਕੇ, ਕੋਈ ਵਿਰਲੇ ਵਿਰਲੇ ਹਨ ਗੁਰੂ ਕੇ ਪਿਆਰੋ ਜਿਨ੍ਹਾਂ ਤੇ ਗੁਰੂ ਮਹਾਰਾਜ ਸੇਵਾ ਲੈਂਦੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਨੇ ਪਹਿਲਾ ਪੰਥ ਪ੍ਰਗਟ ਕੀਤਾ ਹੈ। ਦੂਸਰਾ ਪੰਥ ਹੈ ਜਿਹੜਾ ਇੱਕ ਮਾਲਾ ਤੇ ਇੱਕ ਤੇ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਹੱਥ ਮਾਲਾ ਤੇ ਸ਼ਸਤਰ ਪਹਿਨ ਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜੇ ਸ਼ਸਤਰ ਰੱਖਣ ਦਾ ਹੁਕਮ ਕੀਤਾ ਹੈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਜ਼ਾਲਮਾਂ ਨੇ ਤੱਤੀ ਤਵੀ ਤੇ ਬਿਠਾ ਦਿੱਤਾ ਹੈ। ਮਹਾਰਾਜ ਕਹਿੰਦੇ ਵੀ ਹੁਣ ਕੱਲੀ ਮਾਲਾ ਫੇਰਿਆਂ ਹੀ ਗੁਰੂ ਕੇ ਪਿਆਰਿਓ ਪੰਥ ਨਹੀਂ, ਇੱਕ ਹੱਥ ਦੇ ਵਿੱਚ ਸ਼ਮਸ਼ੀਰ ਪ੍ਰਗਟ ਕਰਨੀ ਹੈ। ਨੀਲ ਭੇਸਾ। ਮਹਾਰਾਜ ਕਹਿੰਦੇ ਮੈਂ ਐਸੇ ਸੂਰਮੇ ਪ੍ਰਗਟ ਕਰ ਦਿਆਂਗਾ, ਸਿੰਘ ਸੂਰਮੇ ਹੋਣਗੇ, ਜਿਹੜਾ ਉਹਨਾਂ ਦਾ ਪਹਿਰਾਵਾ ਹੈ, ਉਹਨਾਂ ਦਾ ਜਿਹੜਾ ਭੇਖ ਹੈ, ਉਹ ਨੀਲੇ ਰੰਗ ਦਾ ਹੋਵੇਗਾ। ਇਹ ਨੀਲੇ ਰੰਗ ਦੀਆਂ ਜਿਹੜੀਆਂ, ਨੀਲਾ ਰੰਗ ਦੇ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਪ੍ਰਗਟ ਕੀਤਾ ਹੈ। ਜਦੋਂ ਗੁਰੂ ਕੇ ਪਿਆਰਿਓ ਕੁਛ ਪਠਾਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨ ਕਰਨ ਨੂੰ ਗੁਰੂ ਮਹਾਰਾਜ ਦੇ ਦਰਬਾਰ 'ਚ ਆਏ ਹਨ। ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਗੁਰੂ ਕੇ ਸੰਗਤਾਂ ਦਾ ਜਿਹੜਾ ਧਿਆਨ ਹੈ ਉਹ ਟੁੱਟ ਕੇ ਤੇ ਉਹਨਾਂ ਦੇ ਵੱਲ ਚਲਾ ਗਿਆ। ਜਦੋਂ ਪਠਾਨ ਗਏ, ਮਹਾਰਾਜ ਕਹਿਣ ਲੱਗੇ ਵੀ ਸੰਗਤ ਜੀ, ਤੁਹਾਡਾ ਧਿਆਨ ਇੱਧਰ ਨਹੀਂ, ਕੀਰਤਨ ਵੱਲ ਨਹੀਂ, ਤੇ ਤੁਸੀਂ ਉੱਧਰ ਕੀ ਵੇਂਹਦੇ ਸੀ? ਗੁਰਸਿੱਖ ਕਹਿਣ ਲੱਗੇ, ਮਹਾਰਾਜ, ਅਕਾਲੀ ਬਣ ਆਏ ਗੁਰੂ ਧੀਰ ਹੈ, ਕੇਸਗੜ੍ਹ ਬੈਠੇ ਗੁਰੂ ਪੇਖ ਪ੍ਰਸੰਨ ਭਏ, ਪੰਥ ਸੁਧ ਚੱਲੇ ਤੇਰਾ ਜੰਗੀ ਬਲਬੀਰ ਹੈ। ਫੌਜ ਅਕਾਲੀ ਹੋਵੇ, ਨਿਹੰਗ ਸਿੰਘ ਪੰਥ ਸੋਹੇ, ਚੱਕਰ ਦਮਾਲੇ ਲੋਹੇ, ਗੱਜੇ ਰਣ ਧੀਰ ਹੈ। ਫਰਲੇ ਸਜਾਵੈ ਖੂਬ, ਸੁੱਖਾ ਦੇਗ ਡਲੇ ਛਕੇ, ਗੱਜ ਗੱਜ ਬਾਣੀ ਪੜ੍ਹੇ, ਦੁਸ਼ਟਾਂ ਕੋ ਚੀਰ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦੇਗ ਪਾਣੀ ਦਾ, ਤਿਲਕਾਂ ਦਾ, ਚਟੰਗਿਆਂ ਦਾ ਪਹਿਰਾ ਖਾਲਸੇ ਨੂੰ ਬਖਸ਼ਿਆ ਹੈ। ਛਤਰੀ ਕੇ ਪੂਤ ਹੈ, ਬਾਹਮਣ ਕੇ ਨਾਹੇ। ਇਹ ਜਿਹੜਾ ਹੈ ਗੁਰੂ ਕੇ ਪਿਆਰਿਓ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਤਬਹਿ ਗੋਬਿੰਦ ਸਿੰਘ ਨਾਮ ਕਹਾਊਂ। ਇਹ ਜਿਹੜੇ ਉਸ ਸਮੇਂ ਵੀ ਕੁਝ ਘੜੰਮ ਚੌਧਰੀ ਜਾਤ ਅਭਿਮਾਨੀ ਲੋਕ ਸਨ, ਜਿਨ੍ਹਾਂ ਨੇ ਗੁਰੂ ਕੇ ਪਿਆਰਿਓ ਮੁਕਤਸਰ ਸਾਹਿਬ ਦੀ ਧਰਤੀ ਤੇ ਘੋੜੇ ਦੀਆਂ ਵਾਗਾਂ ਫੜੀਆਂ ਹਨ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਪਰ ਉਦੋਂ ਮਾਤਾ ਭਾਗੋ ਝਬਾਲ ਦੀ ਚੜ੍ਹੀ ਹੈ, ਗਰੀਬ ਪਰਿਵਾਰ ਦੀ ਕੰਨਿਆ ਚੜ੍ਹੀ ਆ, ਜਿਹਨੇ ਸ਼ਮਸ਼ੀਰ ਦੀ ਨੋਕ ਦੇ ਉੱਪਰ ਜਿਹੜਾ ਹੈ ਗੁਰੂ ਕੇ ਪਿਆਰਿਓ ਮੁਕਤਸਰ ਦਾ ਜਿਹੜਾ ਮੋਰਚਾ ਫਤਿਹ ਕੀਤਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਸੇਵਾ ਕੀਤੀ ਹੈ, ਜੰਗ ਫਤਿਹ ਕੀਤਾ ਹੈ। ਉਹ 40 ਭਗੌੜੇ ਹੋ ਗਏ ਸਨ ਗੁਰੂ ਕੇ ਪਿਆਰਿਓ, ਪਰ ਇਹ ਜਿਹੜੇ ਗਰੀਬ ਸਿੱਖ ਸਨ ਉਸ ਸਮੇਂ ਵੀ ਧੰਨ ਸਾਹਿਬੇ ਕਮਾਲ ਨੀਲੇ ਦੇ ਸ਼ਾਹ ਸਵਾਰ ਗੁਰੂ ਕਲਗੀਧਰ ਮਹਾਰਾਜ ਦੇ ਨਾਲ ਜਿਹੜਾ ਹੈ ਡਟ ਕੇ ਸੇਵਾ ਕੀਤੀ ਹੈ। ਇਹਨਾਂ ਨੂੰ ਗੁਰੂ ਮਹਾਰਾਜ ਨੇ ਬਾਦਸ਼ਾਹੀਆਂ ਦਿੱਤੀਆਂ ਹਨ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ। ਇਹਨਾਂ ਨੂੰ ਬਾਦਸ਼ਾਹੀਆਂ ਦੇ ਗਏ ਹਨ। ਅੱਜ ਗੁਰੂ ਕੇ ਪਿਆਰਿਓ ਆਪਾਂ ਗੁਰੂ ਕੀ ਅੰਮ੍ਰਿਤ ਦੀ ਦਾਤ ਲੈ ਕੇ, ਠੰਡੇ ਬਾਟੇ ਦੀ ਪੌਲ ਛਕ ਕੇ, ਜਿਹੜੇ ਕੇਸ ਗੁਰਾਂ ਕੇ ਵੇਸ, ਦਾੜ੍ਹਾ ਦਰਦ ਨਿਵਾਸ, ਮੁੱਛਾਂ ਮਛਹਿਰੇ ਸਹਿ ਸੁਭਾਏ ਆਦੇਸ਼, ਨਾਨਕ ਜੂੜਾ ਸੱਚ ਦਾ ਜੇ ਕੋ ਕਰੈ ਮਹੇਸ਼। ਇਹ ਜਿਹੜੇ ਕੇਸ ਹਨ, ਕੇਸ ਸਿੱਖੀ ਦੀ ਮੋਹਰ ਹਨ। ਇਹ ਜੂੜਾ ਹੈ ਜਿਹੜਾ ਸੱਚ ਦਾ ਹੈ, ਸਿੱਖ ਦੀ ਨਿਸ਼ਾਨੀ ਹੈ। ਗੁਰੂ ਕੇ ਪਿਆਰਿਓ, ਹਰ ਇੱਕ ਫੌਜ ਦੀ, ਹਰ ਇੱਕ ਪੰਥ ਦੀ ਆਪੋ ਆਪਣੀ ਪਹਿਚਾਣ ਆ।
ਜੇ ਗੁਰੂ ਕੇ ਪਿਆਰੇ ਫੌਜੀ ਹੋਵੇ, ਕੋਈ ਸਿਪਾਹੀ ਹੋਵੇ, ਤੇ ਆਪਦੀ ਵਰਦੀ ਤੋਂ ਬਿਨਾਂ ਹੋਵੇ, ਰਾਈਫਲ ਤੋਂ ਬਿਨਾਂ ਹੋਵੇ, ਸੜਕ ਤੇ ਤੁਰਿਆ ਜਾਂਦਾ ਹੋਵੇ, ਉਹਨੂੰ ਕੋਈ ਫੌਜੀ ਨਹੀਂ ਕਹੇਗਾ। ਕਿਉਂ ਨਹੀਂ ਕਹੇਗਾ? ਕਿਉਂਕਿ ਉਹਦੇ ਵਰਦੀ ਨਹੀਂ ਪਾਈ। ਕੋਈ ਸਪਾਟਾ ਵਾ, ਕੋਈ ਪੁਲਿਸ ਵਾਲਾ ਵਾ, ਜਿੰਨਾ ਚਿਰ ਆਪਦੀ ਯੂਨੀਫਾਰਮ ਦੇ ਵਿੱਚ ਨਹੀਂਗਾ, ਵਰਦੀ ਦੇ ਵਿੱਚ ਨਹੀਂ, ਉਹਨੂੰ ਕੋਈ ਵਰਦੀ ਵੇਖ ਕੇ ਕੋਈ ਉਹਨੂੰ ਪੁਲਿਸ ਵਾਲਾ ਨਹੀਂ ਕਹੇਗਾ। ਇਸੇ ਤਰ੍ਹਾਂ ਹੀ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਾਂ ਨੂੰ ਜਿਹੜਾ ਆਹ ਬਾਣਾ ਹੈ, ਅੰਮ੍ਰਿਤ ਛਕ ਕੇ ਬਾਣੀ ਬਾਣੇ ਦਾ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਬਾਣੀ ਦਿੱਤੀ ਹੈ, ਬਾਣੀ ਦੇ ਨਾਲ ਬਾਣਾ ਵੀ ਦਿੱਤਾ ਹੈ। ਗੁਰੂ ਕੇ ਪਿਆਰਿਓ, ਕੱਲੀ ਬਾਣੀ ਪੜ੍ਹੀ ਜਾਓ, ਮੱਥੇ ਟੇਕੀ ਜਾਓ, ਨਹੀਂ। ਜਿੰਨਾ ਚਿਰ ਬਾਣੀ ਦੇ ਨਾਲ ਬਾਣਾ ਨਹੀਂ ਤਾਂ ਵੀ ਨਹੀਂ। ਜੇ ਕੱਲਾ ਕੋਲ ਬਾਣਾ ਹੈ, ਬਾਣੀ ਨਹੀਂ ਤੇ ਸਿੱਖ ਤਾਂ ਵੀ ਨਹੀਂ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਇਹ ਸਾਡੇ ਬਚਨ ਨਹੀਂ, ਇਹ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ ਹਨ। ਸਿੱਖ ਨਾਮ ਸਿੱਖਿਆ ਦਾ ਹੈ, ਕੱਲੀਆਂ ਦਾੜ੍ਹੀਆਂ ਰੱਖ ਕੇ, ਪੱਗਾਂ ਸਿਰ ਫਸਾ ਕੇ ਸਿੱਖ ਨਹੀਂ ਬਣਿਆ ਜਾਂਦਾ। ਗੁਰੂ ਮਹਾਰਾਜ ਦੇ ਹੁਕਮਾਂ ਦੇ ਉੱਪਰ ਚੱਲ ਕੇ ਸਿੱਖ ਹੈ ਜਿਹੜਾ, ਇਹ ਇੱਕ ਬਹੁਤ ਲੰਮੀ ਖਜੂਰ ਹੈ। ਚੜ੍ਹ ਗਿਆ ਮਾਣੇਗਾ ਰਸ ਭਰੀਆਂ, ਜੇ ਡਿੱਗਿਆ ਤੇ ਚਕਨਾ ਚੂਰ ਹੈ। ਆਪਾਂ ਮੰਜ਼ਿਲ ਨੂੰ ਪਾਉਣਾ ਹੈ। ਇਹ ਜਿਹੜਾ ਹੀਰਾ ਜਨਮ ਦੁਰਲੱਭ ਹੈ, ਮਿਲੇ ਨਾ ਬਾਰੰਬਾਰ। ਇਹ ਮਨੁੱਖਾ ਜਨਮ ਹੈ ਜਿਹੜਾ ਗੁਰੂ ਕੇ ਪਿਆਰਿਓ, ਕਈ ਜਨਮ ਭੈ ਕੀਟ ਪਤੰਗਾ। ਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਪਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬਿਰਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ ਹੈ। ਇਹ ਜਿਹੜਾ ਜਨਮ ਆ ਗੁਰੂ ਕੇ ਪਿਆਰੇ, 84 ਲੱਖ ਜੂਨਾਂ ਹਨ। ਜੇ ਕੁੱਤਾ ਬਣ ਗਿਆ, ਦੁਆਰੇ ਤੇ ਬਹਿਣਾ, ਡਾਂਗਾਂ ਪੈਣਗੀਆਂ, ਉਹ ਵੀ ਜੂਨ ਬੜੀ ਮਾੜੀ ਆ। ਜੇ ਮਹਾਰਾਜ ਨੇ ਚਮਗਿੱਦੜ ਬਣਾ ਦਿੱਤਾ, ਪੁੱਠੇ ਹੀ ਲਮਕੇ ਰਹਿਣਾ ਰੁੱਖਾਂ ਤੇ, ਉਹ ਵੀ ਧ੍ਰਿਗਤ ਜੂਨ ਆ, ਜੂਨ ਬੜੀ ਮਾੜੀ ਆ। ਜੇ ਕਿਸੇ ਜ਼ਿਮੀਂਦਾਰ ਦਾ ਸਾਹਣ ਬਣਾ ਦਿੱਤਾ, ਗਾੜੀ ਰੇਹੜੇ ਤੇ ਜੋੜਨਾ ਹੈ, ਪੱਠੇ ਲੈਣ ਜਾਣੇ, ਗੋਹਾ ਸੁੱਟਣਾ, ਪ੍ਰਾਣੀ ਉਦੋਂ ਵੀ ਫਿਰਨੀ ਤੇ ਉਹ ਵੀ ਜੂਨ ਆ ਬੜੀ ਮਾੜੀ ਆ। ਇਹ ਜਿਹੜਾ ਹੀਰਾ ਜਨਮ ਦੁਰਲੱਭ ਹੈ, ਮਿਲੇ ਨਾ ਬਾਰੰਬਾਰ। ਆਪ ਜੀ ਤੇ ਬੜੀ ਅਪਾਰ ਕਿਰਪਾ ਹੈ ਰੁੜਕੀ ਦੀਆਂ ਸੰਗਤਾਂ ਤੇ। ਮਹਾਰਾਜ ਨੇ ਆਪ ਜੀ ਤੋਂ ਸੇਵਾ ਲਈ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਕੇ ਪਿਆਰਿਓ, ਸਮਾਂ ਬਹੁਤ ਹੋ ਗਿਆ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ, ਪਰ ਕੋਈ ਗੱਲ ਨਹੀਂ, ਆਪਾਂ ਕਿਹੜੇ ਫਸੇ, ਆਪਾਂ ਕਿਸੇ ਦਾ ਕਰਜ਼ਾ ਦੇਣਾ ਆ ਵੀ ਆਪਾਂ ਜਾ ਕੇ ਕੋਈ ਕਾਰਜ ਕਰਨਾ। ਆਪਣੇ ਤੇ ਗੁਰੂ ਦੀ ਬੜੀ ਕਿਰਪਾ ਸਾਰੀ ਉਮਰਾਂ ਗੁਰੂ ਕੇ ਪਿਆਰਿਓ, ਆਪਾਂ ਕਾਰਜ ਹੀ ਕਰਨੇ ਹਨ, ਪਤਾ ਨਹੀਂ ਕਦੋਂ ਫੂਕ ਨਿਕਲ ਜਾਣੀ ਹੈ। ਇਹ ਬੁਲਬੁਲਾ ਪਾਣੀ ਦਾ ਹੈ, ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ, ਮਹਾਰਾਜ ਨੇ ਇੱਕ ਦਿਨ ਬਖਸ਼ਿਆ ਆ। ਕੋਈ ਗੱਲ ਨਹੀਂ, ਕੋਈ ਆਪਾਂ ਏਡੀ ਛੇਤੀ ਮਰਨ ਨਹੀਂ ਲੱਗੇ। ਗੁਰੂ ਕੇ ਪਿਆਰੇ, ਵੱਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ ਬਚਨ ਕੌੜੇ ਹਨ, ਪਰ ਤਾਰ ਦੇਣ ਵਾਲੇ ਹਨ। ਅਸੀਂ ਮਹਾਂਪੁਰਸ਼ਾਂ ਤੋਂ ਬਚਪਨ ਦੇ ਨਾਲ ਸੇਵਾ ਹੈ ਜਿਹੜੀ ਸਾਧੂਆਂ ਦੇ ਨਾਲ ਕੀਤੀ ਆ। ਜੈਸੀ ਕੋਖੋਂ ਤੈਸੇ ਬੱਚੇ ਹੋ ਜਾਂਦੇ ਹਨ। ਗੁਰੂ ਕੇ ਪਿਆਰੇ, ਸਿੰਘ ਸਾਹਿਬ, ਜਥੇਦਾਰਾਂ, ਨਿਹੰਗ ਸਿੰਘ, ਦਲਾਂ ਪੰਥਾਂ ਦੇ ਵਿੱਚ ਅਸੀਂ ਖੇਡੇ ਹਾਂ। ਬਚਨ ਬਿਲਾਸ ਥੋੜੇ ਜਿਹੇ ਕੌੜੇ ਹਨ। ਗੁਰੂ ਕੀ ਜਿਹੜੀ ਸੰਗਤ ਆ, ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੀ ਜੈਕਾਰੇ ਗਜਾਵੇ, ਅਕਾਲ ਪੁਰਖ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ।
ये कैसा तेरा जलवा, ये कैसा तेरा जलवा, सुबह शाम हो रहा है। करते हैं खुद विधाता, मेरा नाम हो रहा है। करते हैं खुद विधाता, मेरा नाम हो रहा है। तेरी रहमतों से वल्लाह हर दम है आता जाता, हर दम से पहले तू ही नजर है मुझको आता। तेरी रहमतों से वल्लाह हर दम है आता जाता, हर दम से पहले तू ही नजर है मुझको आता, नजर है मुझको आता। चरणों में तेरे बैठा हूँ, खुद काम हो रहा है। करते हैं खुद विधाता, मेरा नाम हो रहा है। करते हैं खुद विधाता।